ਕੁਝ ਪਿੰਡ ਦੇ ਸੱਜਣ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ ਤੇ ਮਾਤਾ ਜੀ ਦਾ ਹਾਲਾਤ ਪੁੱਛਦੇ ਆ। ਬਾਪੂ ਜੀ, ਕੀ ਨਾਂ ਤੁਹਾਡਾ?
ਬਲਬੀਰ ਸਿੰਘ।
ਬਲਬੀਰ ਸਿੰਘ ਜੀ, ਮਾਤਾ ਜੀ ਦਾ ਹਾਲਾਤ ਅਸੀਂ ਦੇਖ ਚੁੱਕੇ ਆ। ਇਹ ਹੁਣ ਡਿੱਗਾ ਮਕਾਨ, ਘੜੀ ਕੁ ਨੂੰ ਡਿੱਗਾ, ਖੇਤੀ ਆ ਉਹ ਤਬਾਹ ਹੋ ਗਈ ਆ, ਕਹਿੰਦੇ ਪਰਿਵਾਰ 'ਚ ਵੀ ਕੋਈ ਨਹੀਂ ਹੈਗਾ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹ ਬੇਨਤੀ ਕਰਦੇ ਹਾਂ ਸਰਕਾਰ ਦੇ ਅੱਗੇ ਵੀ ਇਹਨਾਂ ਨੂੰ ਕੁਛ ਨਾ ਕੁਛ ਦਿੱਤਾ ਜਾਵੇ। ਇਹਨਾਂ ਦਾ ਘਰ ਵੀ ਤਬਾਹ ਹੋ ਗਿਆ ਤੇ ਬਾਹਰੋਂ ਫਸਲ ਵੀ ਇਹਨਾਂ ਦੀ ਤਬਾਹ ਹੋ ਗਈ ਹੈ। ਅਜੇ ਘਰ ਦੇ ਪਿਛਲੇ ਬੰਨੇ ਵੀ 10-10 ਫੁੱਟ ਪਾਣੀ ਚੜ੍ਹਿਆ ਪਿਆ।
ਅੱਛਾ ਜੀ।
ਤੇ ਘਰਾਂ ਦੇ ਵਿੱਚੋਂ ਦੀ ਪਾਣੀ ਲੰਘ ਗਿਆ ਵਾ।
ਅੱਛਾ ਜੀ।
ਤੇ ਖੇਤੀ ਦੇ ਇਹਨਾਂ ਦੀ 2-2.5 ਕਿੱਲੇ ਦੀ ਖੇਤੀ ਹੈ, ਉਹ ਵੀ ਖਤਮ ਹੋ ਗਈ ਆ।
ਹਾਂ, 2 ਕਿੱਲੇ ਕਿਹਾ ਖੇਤੀ, ਕਹਿੰਦੇ ਉਹ ਵੀ ਖਤਮ ਆ।
ਮਤਲਬ 2 ਲਾ ਲਓ, 2.5 ਲਾ ਲਓ।
ਹਾਂਜੀ।
ਤੇ ਸਾਰੀ ਖਤਮ ਹੀ ਆ।
ਹਾਂਜੀ।
ਤੇ ਅਸੀਂ ਇਹਨੇ ਬੇਨਤੀ ਕਰਕੇ ਵੀ ਜੇ ਕੋਈ ਸੇਵਾ ਕਰਨ ਵਾਲਾ ਸੇਵਾ ਕਰੇ ਜਾਂ ਸਰਕਾਰ ਵੱਲੋਂ ਕੁਛ ਨਾ ਕੁਛ ਮਿਲ ਜੇ।
ਠੀਕ ਹੈ ਜੀ।
ਇਹਨਾਂ ਦਾ ਘਰ ਇਹਨਾਂ ਨੂੰ ਬਣਾ ਕੇ ਦਿਓ ਜਿੱਥੋਂ ਮਾਤਾ ਜਾਵੇ ਨਾ।
ਠੀਕ ਹੈ ਜੀ।
ਹੁਣ ਘਰੋਂ ਬਘਰ ਤੁਰੀ ਫਿਰਦੀ ਵਿਚਾਰੀ ਕਦੀ।
ਤੇ ਹੁਣ ਇਹਨਾਂ ਦਾ ਰੋਟੀ ਪਾਣੀ ਡੰਗ ਕਿੱਦਾਂ ਚੱਲਣ ਡਿਆ, ਕਿੱਥੇ ਰਹਿਣ ਡਿਆ?
ਰੋਟੀ ਪਾਣੀ ਤਾਂ ਇਦਾਂ ਹੀ ਆ ਜੀ, ਕਦੀ ਕਿਸੇ ਕੋ, ਕਦੀ ਕਿਸੇ ਕੋ, ਕਦੀ ਇਹਨਾਂ ਕੋ ਖਾ ਲਈ, ਕਿ ਸਾਡੇ ਕੋ ਖਾ ਲਈ, ਕਿਸੇ ਸਾਰੇ ਪਰਿਵਾਰ ਹੈ ਉੱਦਾਂ ਇਹਨਾਂ ਦਾ, ਪਰ ਫਿਰ ਵੀ ਘਰ ਘਰ ਮੰਗ ਕੇ ਰੋਟੀ ਖਾਣੀ, ਤੁਹਾਨੂੰ ਪਤਾ ਕਿੰਨਾ ਕੁ ਖਾਊਗੀ।
ਹਾਂਜੀ, ਘਰ ਤਾਂ ਘਰ ਹੀ ਹੁੰਦਾ।
ਘਰ ਤੇ ਘਰ ਹੀ ਹੁੰਦਾ ਵਾ।
ਠੀਕ ਹੈ ਜੀ, ਇਹ ਪਰਿਵਾਰ ਵਾਲਿਆਂ ਨਾਲ ਅਸੀਂ ਗੱਲ ਕੀਤੀ ਆ। ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ, ਹੁਣ ਵੀ ਅਪੀਲ ਕਰਦੇ ਹਾਂ ਕਿ ਸਮਾਜ ਸੇਵਾ ਸੰਸਥਾ ਕੋਈ ਜਾਂ ਪ੍ਰਸ਼ਾਸਨ ਇਸ ਗਰੀਬ ਪਰਿਵਾਰ ਦਾ ਸਾਰ ਲਵੇ ਔਰ ਬਣਦਾ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜੋ ਸਰਕਾਰ ਦੇ ਰਹੀ ਹੈ। ਸਰਕਾਰ ਦਾ ਫਰਜ਼ ਆ, ਸਰਕਾਰ ਕਿਤੇ ਅਹਿਸਾਨ ਨਹੀਂ ਕਰ ਰਹੀ। ਇਹਨਾਂ ਦੇ ਮਕਾਨ ਦਾ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੀ ਪੈਲੀ ਦਾ ਮੁਆਵਜ਼ਾ ਦਿੱਤਾ ਜਾਵੇ। ਛੋਟੀ ਜਿਹੀ ਖੇਤੀ ਆ, 2 ਕਿੱਲੇ ਖੇਤੀ ਆ, ਉਹ ਵੀ ਤਬਾਹ ਹੋ ਚੁੱਕੀ ਆ। ਸਿਰ ਦਾ ਸਾਈਂ ਹੈ ਨਹੀਂ ਆ, ਕੋਈ ਪੁੱਤ ਹੈ ਨਹੀਂ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਇਸ ਵੇਲੇ ਮੌਜੂਦ ਹਾਂ ਜੀ ਪਿੰਡ ਜੱਸੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਸ ਵੇਲੇ ਸਾਡੇ ਨਾਲ ਇੱਕ ਗਰੀਬ ਮਾਤਾ ਜੀ ਨੇ ਜਿਨ੍ਹਾਂ ਦਾ ਸਿਰ ਦਾ ਸਾਈਂ ਹੈ ਨਹੀਂਗਾ। ਬੇਟਾ ਇਹਨਾਂ ਕੀ ਚੜ੍ਹਦੀ ਉਮਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹਨਾਂ ਦੇ ਮਕਾਨਾਂ ਦੇ ਹਾਲਾਤ ਦੇਖਣ ਪਹੁੰਚੇ ਆ ਕਿ ਜਦ ਉਹਨਾਂ ਦਾ ਮੈਂ ਦਿਖਾ ਸਕਦਾ, ਕੈਮਰਾਮੈਨ ਸਾਹਿਬ ਅੱਗੇ ਆਇਓ ਥੋੜ੍ਹਾ ਜਿਹਾ, ਆਹ ਦਿਖਾਇਓ ਜਰਾ ਕਿ ਹਾਲਾਤ ਇਹਨਾਂ ਦੇ ਕੀ ਨੇ। ਆਹ ਥੱਲੇ ਆ ਸਾਰਾ ਕੁਝ ਡਿੱਗ ਚੁੱਕਾ ਹੋਇਆ, ਇੱਟਾਂ ਡਿੱਗੀਆਂ ਹੋਈਆਂ, ਅੰਦਰ ਨੂੰ ਆਇਓ ਜਰਾ, ਆਹ ਦਿਖਾਇਓ ਥੱਲੇ। ਠੀਕ ਹੈ ਜੀ। ਇਹ ਜਿਹੜੀਆਂ ਇੱਟਾਂ ਵਗੈਰਾ ਸਭ ਡਿੱਗੀਆਂ ਹੋਈਆਂ ਨੇ। ਔਰ ਇੱਧਰ ਮੈਂ ਦਿਖਾਉਣਾ ਚਾਹੁੰਦਾ ਕਿ ਆਹ ਦਿਖਾਇਓ ਜਰਾ ਇੱਧਰ ਨੂੰ, ਆਹ ਪੂਰੀਆਂ ਤੇੜਾਂ ਦੀਆਂ ਪਾੜ ਚੁੱਕੀਆਂ ਨੇ ਇਹਨਾਂ ਦੀਆਂ। ਇਹ ਸਾਰਾ ਮਕਾਨ ਅੱਜ ਡਿੱਗੇ, ਕੱਲ੍ਹ ਡਿੱਗੇ, ਹੁਣੇ ਡਿੱਗੇ, ਡਿੱਗਾ ਲਓ। ਤੇ ਮਾਤਾ ਜੀ ਦੀ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਕਿ ਜੋ ਵੀ ਜਥੇਬੰਦੀ ਜਾਂ ਕੋਈ ਸਮਾਜ ਭਲਾਈ ਵਾਲਾ ਕੋਈ ਵੀ ਸੰਸਥਾ ਇਸ ਮਾਤਾ ਜੀ ਨਾਲ ਸੰਪਰਕ ਕਰਕੇ, ਅਸੀਂ ਇਹਨਾਂ ਦਾ ਨੰਬਰ ਤਾਂ ਔਨ ਸਕਰੀਨ ਤੇ ਚਲਾਵਾਂਗੇ, ਸਿੱਧੀ ਮਦਦ ਇਹਨਾਂ ਦੀ ਕਰ ਸਕਦਾ। ਸਾਨੂੰ ਜਾਂ ਸਾਡੇ ਨਾਲ ਰਾਬਤਾ ਕਰਨ ਦੀ ਲੋੜ ਨਹੀਂ, ਫਿਰ ਵੀ ਅਸੀਂ ਆਪਣਾ ਨੰਬਰ ਦੇ ਦਿਆਂਗੇ ਜੇ ਕਿਸੇ ਨੇ ਰਾਬਤਾ ਕਰਨਾ ਹੋਵੇ। ਅਸੀਂ ਮਾਤਾ ਜੀ ਦਾ ਅਕਾਊਂਟ ਨੰਬਰ ਜਾਂ ਔਰ ਇਹਨਾਂ ਦਾ ਫੋਨ ਨੰਬਰ ਅਕਾਊਂਟ ਤੇ ਦਿਆਂਗੇ, ਜਿਹਨੇ ਸੰਪਰਕ ਕਰਨਾ ਸਿੱਧਾ ਮਾਤਾ ਜੀ ਨਾਲ ਕਰ ਸਕਦੇ ਆ। ਆਪਾਂ ਹੁਣ ਇੱਧਰ ਦਿਖਾਉਣੇ, ਕੈਮਰਾਮੈਨ ਸਾਹਿਬ ਜਰਾ ਇੱਧਰ ਨੂੰ ਆਓ, ਆਹ ਦਿਖਾਇਓ ਹਾਲਾਤ ਕਿ ਤਕਰੀਬਨ ਤਕਰੀਬਨ ਪੌਣਾ ਪੌਣਾ ਫੁੱਟ ਥਾਂ ਹੀ ਬਹਿ ਚੁੱਕਾ, ਪੌਣਾ ਪੌਣਾ ਫੁੱਟ ਥਾਂ ਹੀ ਬਹਿ ਗਿਆ ਹੋਇਆ। ਔਰ ਮੁੱਖ ਕਾਰਨ ਇਹਦਾ ਕਿ ਇਹਦਾ ਪਿੱਛੇ ਜਿਹੜਾ ਆ ਪਾਣੀ ਆ, ਝੋਨਾ ਆ, ਇਹਦੀ ਮਾਰ ਵੱਜੀ ਆ। ਔਰ ਇਹ ਜਿਹੜਾ ਫਰਸ਼ ਹੈ ਇਹ ਵੀ ਬਹਿ ਚੁੱਕਾ ਹੋਇਆ ਔਰ ਆਹ ਜਿਹੜੀਆਂ ਕੰਧਾਂ ਇਹ ਵੀ ਪੂਰਨ ਤੌਰ ਤੇ ਬਹਿ ਗਈਆਂ ਹੋਈਆਂ।
ਠੀਕ ਹੈ ਨਾ? ਇਹ ਸੀ ਇਹਦਾ ਮੁੱਖ ਕਾਰਨ। ਬਾਕੀ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਾਂਗੇ ਕਿ ਮਾਤਾ ਜੀ ਦੇ ਹਾਲਾਤ ਕੀ ਨੇ, ਕਿੱਥੇ ਰਹਿ ਰਹੇ ਆ, ਕਿੱਥੋਂ ਖਾ ਰਹੇ ਆ।
ਮੇਰਾ ਨਾਮ ਸੁਖਵੰਤ ਕੌਰ।
ਅੱਛਾ ਜੀ, ਤੇ ਮਾਤਾ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਤੋਂ ਇਸ ਟਾਈਮ ਤੇ ਮੈਂ ਇਕੱਲੀ ਹਾਂ। ਬੇਟਾ ਸੀ ਉਹ ਵੀ ਖਤਮ ਹੋ ਗਿਆ, ਆਦਮੀ ਸੀ ਉਹ ਵੀ ਖਤਮ ਹੋ ਗਿਆ। ਉਹਨੇ ਹੀ ਇਸ ਤਰ੍ਹਾਂ ਮਕਾਨ ਬਣਾਏ ਸੀ, ਹੁਣ ਪਾਣੀ ਆਉਣ ਕਰਕੇ ਸਾਰੇ ਡਿੱਗ ਚੱਲੇ ਆ। ਹੁਣ ਮੈਂ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਡੰਗ ਟੱਪਾ ਕਰਦੀ ਫਿਰਨੀ ਆ, ਕਦੀ ਕਿਸੇ ਕੋਲ ਰੋਟੀ ਖਾਣੀ, ਕਦੀ ਕਿਸੇ ਕੋਲ। ਤੇ ਹੁਣ ਕਿੰਨਾ ਕੁ ਚਿਰ ਇੱਦਾਂ ਮੈਂ ਤੁਰੀ ਫਿਰਨਾ ਵਾ? ਅਸਕਰ ਘਰ ਹੀ ਕੰਮ ਆਉਂਦਾ ਵਾ।
ਜੀ ਜੀ।
ਤੇ ਹੁਣ ਤੇ ਬਹੁਤ ਔਖਿਆਈ ਆ ਮੈਨੂੰ, ਹੁਣ ਮੈਂ ਇੱਥੇ ਰਹਿ ਵੀ ਨਹੀਂ ਸਕਦੀ, ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੇ ਆ ਸਾਰੇ।
ਹਾਂਜੀ।
ਹੁਣ ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਕੋਈ ਚਾਰ ਦਿਨ ਜ਼ਿੰਦਗੀ ਰਹਿਣੀ ਹੈ ਕਿ ਨਹੀਂ। ਇੱਦਾਂ ਜਦੋਂ ਘਰ ਆ ਗਈ ਕਿਤੇ ਡਿੱਗ ਪਏ ਤੇ ਆਪ ਹੀ ਖਤਮ ਹੋਣ ਵਾਲੀ ਗੱਲ ਆ।
ਅੱਛਾ, ਤੇ ਮਾਤਾ ਜੀ, ਖੇਤੀ ਹੈ ਥੋੜ੍ਹੀ ਬਹੁਤੀ?
ਖੇਤੀ ਹੈਗੀ 2 ਕਿੱਲੇ।
ਤੇ ਉਹ ਵੀ ਮਿੱਟੀ ਹੈ?
ਉਹ ਵੀ ਮਿੱਟੀ ਹੋ ਗਈ ਆ, ਉਹ ਵੀ ਵੇਖ ਹੀ ਲਿਆ ਤਾਂ ਮਗਰ ਇਹਦੇ 5-5 ਫੁੱਟ, 4-4 ਫੁੱਟ ਪਾਣੀ।
ਤਕਰੀਬਨ ਤਕਰੀਬਨ 4 ਫੁੱਟ ਤੋਂ ਉੱਪਰ ਪਾਣੀ ਆ।
ਹਾਂਜੀ, ਉਹ ਵੀ ਪਾਣੀ ਨੇ ਮਾਰਿਆ ਸਾਰਾ। ਪਾਣੀ ਇੱਧਰ ਨੂੰ ਸੱਕੀ ਤੋਂ ਸਿੱਧਾ ਹੀ ਆਣ ਪਿਆ ਵਾ ਇੱਧਰ ਨੂੰ।
ਤੇ ਇੱਥੇ ਕਿੰਨਾ ਪਾਣੀ ਸੀ ਤੁਹਾਡੇ ਘਰੇ?
ਘਰਾਂ 'ਚ ਪਾਣੀ ਲੰਘ ਗਿਆ।
ਇੱਥੇ ਪਾਣੀ ਤੇ ਇੱਥੇ ਘਰਾਂ ਤੋਂ ਇੱਦਾਂ ਹੀ ਪਾਣੀ ਲੰਘ ਗਿਆ ਵਾ ਤੇ ਇਹ ਪਿਛਵਾੜਿਓ ਬਹੁਤਾ ਪਾਣੀ ਐ ਨੂੰ ਆਇਆ ਵਾ ਘਰ ਨੂੰ।
ਅੱਛਾ, ਜੋ ਕੰਧਾਂ ਕੁੰਧਾਂ ਪਾਟੀਆਂ, ਫਰਸ਼ ਬੈਠਾ, ਮੇਨ ਕਾਰਨ ਇਹੋ ਆ।
ਪਾਟੀਆਂ ਪਰ ਮੇਨ ਕਾਰਨ ਇਹੋ ਹੀ ਆ ਵੀ ਪਿਛਵਾੜਿਓ ਪਾਣੀ ਇੱਧਰ ਨੂੰ ਆਇਆ ਵਾ।
ਅੱਛਾ ਜੀ।
ਹੋਰ ਉੱਦਾਂ ਨਹੀਂ ਸੀ, ਉਹ ਇੱਧਰੋਂ ਸੱਕੀ ਵੱਲੋਂ ਸਿੱਧਾ ਹੀ ਪਾਣੀ ਇੱਥੇ ਆਣ ਵੱਜਾ ਵਾ।
ਤੇ ਹੁਣ ਜਿੱਦਾਂ ਸਰਕਾਰ ਮੁਆਵਜ਼ੇ ਦੇਣ ਡਈ ਆ ਘਰਾਂ ਦੇ, ਪੈਲੀਆਂ ਦੇ, ਕੀ ਮੰਗ ਕਰਦੇ ਹੋ?
ਮੰਗ ਕਰਨੀ ਆ ਵੀ ਇਸੇ ਤਰ੍ਹਾਂ ਮੇਰਾ ਘਰ ਘੁਰ ਬਣ ਜੇ ਤੇ ਮੇਰਾ ਵੀ ਸਿਰ 'ਤੇ ਬਹਿਣ ਲਈ ਥਾਂ ਹੋ ਜੇ।
ਹਾਂ। ਕੈਮਰਾਮੈਨ ਥੋੜ੍ਹਾ ਜਿਹਾ ਅੱਗੇ ਆਇਓ। ਮਾਤਾ ਜੀ, ਆਪਣਾ ਨਾ ਨੰਬਰ ਦੇ ਵਿੱਚ ਸਭ ਨੂੰ ਪਤਾ ਕਿ ਮੈਂ ਬੜੀ ਸਾਫ਼ ਸੁਥਰੀ ਪੱਤਰਕਾਰੀ ਕਰਦਾ ਔਰ ਨਿਰਪੱਖ ਕਰਦਾ। ਇਹ ਮਾਤਾ ਜੀ ਦੇ ਮੈਂ ਤੁਹਾਨੂੰ ਦਿਖਾ ਦੇਣਾ ਫੋਨ ਦੇ ਉੱਪਰ ਕਿ ਆਹ ਇਹਨਾਂ ਦੇ ਅਕਾਊਂਟ ਨੰਬਰ ਆ। ਇਹ ਜੋ ਅਸੀਂ ਮੈਂਸ਼ਨ ਕਰ ਦਿਆਂਗੇ ਉੱਪਰ, ਇਹਨਾਂ ਦਾ ਨਾਂ ਤੱਕ ਮੈਂਸ਼ਨ ਕਰ ਦਿਆਂਗੇ ਕਿ ਜੇ ਜਿਹੜੇ ਵੀਰ ਨੇ ਮਦਦ ਕਰਨੀ ਹੋਵੇ ਇਹਨਾਂ ਦੀ, ਉਹ ਇਹਨਾਂ ਦੇ ਅਕਾਊਂਟ ਨੰਬਰ 'ਤੇ ਇਹਨਾਂ ਨਾਲ ਰਾਸ਼ੀ ਪਾ ਸਕਦਾ ਆ ਔਰ ਇਹਨਾਂ ਦੇ ਫੋਨ ਨੰਬਰ 'ਤੇ ਇਹਨਾਂ ਨੂੰ ਸੰਪਰਕ ਕਰ ਸਕਦਾ। ਫੋਨ ਨੰਬਰ ਅਸੀਂ ਸਕਰੀਨ 'ਤੇ ਚਲਾ ਦਿਆਂਗੇ। ਧੰਨਵਾਦ ਜੀ।